ਅਸੀਂ ਨਿਰਾਸ਼ਤਾ ਦੇ ਵਿੱਚ ਹੈਗੇ ਹਾਂ ਕਿ ਸਾਡੀ ਗੱਲ ਕਦੇ ਸੁਣੀ ਨਹੀਂ ਜਾਂਦੀ, ਕਿਉਂ ਕਰਕੇ ਸਾਡੀ ਨੁਮਾਇੰਦਗੀ ਦਿੱਲੀ ਦੇ ਵਿੱਚ ਹੁਣ ਹੈ ਹੀ ਨਹੀਂ। ਮੋਦੀ ਸਾਹਿਬ ਹੈ, ਇਹ ਜਦੋਂ ਇਹਦਾ ਦਿਲ ਕਰਦਾ ਕਹਿੰਦਾ ਬਾਲਾਕੋਟ 'ਚ ਹਵਾਈ ਜਹਾਜ਼ਾਂ ਨਾਲ ਅਟੈਕ ਕਰ ਦਿਓ, ਸਰਜੀਕਲ ਸਟ੍ਰਾਈਕ ਕਰ ਦਿਓ, ਫਿਰ ਸੰਦੂਰ ਕਰ ਦਿਓ। ਹੁਣ ਤੁਸੀਂ ਤਾਂ ਠੀਕ ਹੈ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਕਰਦਾ, ਪਰ ਇਹਦੇ ਨਾਲ ਹਿੰਦੂਤਵਾ ਦਾ ਦੋ ਨਿਸ਼ਾਨੇ ਹੈ। ਇੱਕ ਵੱਟੇ ਦੇ ਨਾਲ ਦੋ ਪਰਿੰਦੇ ਮਾਰ ਸਕਦਾ ਮੋਦੀ। ਮੇਰਾ ਮਤਲਬ ਹੈ ਕਿ ਜਦੋਂ ਕੋਈ ਲੜਾਈ ਲੱਗਣੀ ਹੈ, ਜਿਹੜੇ ਲੋਕਾਂ ਦੇ ਮੈਦਾਨ ਦੇ ਵਿੱਚ ਜੰਗ ਲੱਗਣੀ ਹੈ, ਉਹਨਾਂ ਦੀ ਰਾਏ ਤਾਂ ਹੋਣੀ ਚਾਹੀਦੀ ਹੈ। ਸਾਨੂੰ ਕੋਈ ਪੁੱਛੇ ਨਹੀਂ ਜਾਂਦਾ, ਕੋਈ ਗੱਲ ਦੇ ਵਿੱਚ ਨਹੀਂ ਸਾਨੂੰ ਪੁੱਛਦੇ ਹੈਗੇ। ਹੁਣ ਦੂਸਰੀ ਗੱਲ ਹੈ ਕਿ ਇੰਨਾ ਜ਼ੁਲਮ ਕਰ ਕਰਕੇ ਕਸ਼ਮੀਰ ਦਾ ਤਿੰਨ ਸੌ ਸੱਤਰ ਤੋੜਤੀ, ਉਹਨਾਂ ਦੀ ਖੁਦ ਮੁਖਤਿਆਰੀ ਤੋੜਤੀ, ਪਰ ਉਹਦਾ ਨਤੀਜਾ ਕੀ ਨਿਕਲਿਆ ਕਿ ਤੁਸੀਂ ਕਸ਼ਮੀਰ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਕੇ ਕਿ ਹੁਣ ਉੱਥੇ ਅਮਨ ਹੋ ਗਿਆ। ਤੁਸੀਂ ਕਹਿੰਦੇ ਸੀਗੇ ਕਿ ਜੇ ਅਸੀਂ ਕਸ਼ਮੀਰ ਨੂੰ ਤਿੰਨ ਸੌ ਸੱਤਰ ਤੋੜ ਦਈਏ, ਉਹਦਾ ਦਰਜਾ ਸਟੇਟ ਦਾ ਛੋਟਾ ਕਰ ਦਈਏ, ਤਾਂ ਫਿਰ ਇੱਥੇ ਅਮਨ ਹੋ ਜਾਊਗਾ। ਹੁਣ ਕਿਹੜਾ ਅਮਨ ਹੋ ਰਿਹਾ? ਕਿ ਪਹਿਲਾਂ ਤਾਂ ਲੱਲੂ ਪੰਜੂ ਬੰਬ ਸਿੱਟ ਦਿੰਦੇ ਸੀਗੇ, ਨਾ ਉਹਨਾਂ ਦਾ ਪਤਾ ਸੀ ਕੌਣ ਹੈ, ਕੋਈ ਕੀ ਹੈ, ਕੋਈ ਕੀ ਹੈ। ਹੁਣ ਪੜ੍ਹੇ ਲਿਖੇ ਵਾਈਟ ਕਾਲਰ ਡਾਕਟਰ ਉਹ ਹੁਣ ਬੰਬ ਬਣਾ ਰਹੇ ਆ। ਅਤੇ ਜੇ ਇਹ ਚੀਜ਼ ਬੰਬ ਬਣਾਉਣ ਦੀ ਅਤੇ ਇਹਨਾਂ ਨੂੰ ਫਟਾਉਣ ਦੀ ਗੱਲ ਅੱਗੇ ਚਲੀ ਗਈ ਤਾਂ ਦਿੱਲੀ ਦਾ ਸੈਕਟਰੀਏਟ, ਪ੍ਰਾਈਮ ਮਿਨਿਸਟਰ ਦਾ ਘਰ, ਪਾਰਲੀਮੈਂਟ, ਇਹ ਕਿਵੇਂ ਇਹ ਸੇਫ ਰਹਿਣਗੀਆਂ? ਜਦੋਂ ਹੁਣ ਇਹ ਚੀਜ਼ ਪੜ੍ਹੇ ਲਿਖਿਆਂ ਦੇ ਵਿੱਚ ਘੁਸ ਗਈ ਹੈ, ਜਿਹੜੇ ਪੜ੍ਹੇ ਲਿਖੇ ਹੈਗੇ ਹੈ, ਉਹਨਾਂ ਨੇ ਜਦੋਂ ਮਰਨ ਤੋਂ ਡਰ ਛੱਡਤਾ ਤੇ ਉਹਨਾਂ ਨੇ ਹਥਿਆਰ ਚੱਕ ਲਏ। ਅੱਜ ਫੇਰ ਤੇਈ ਤਰੀਕ ਨੂੰ ਅਸੀਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਵਸ ਦੀਨਾ ਕਾਂਗੜ ਵਿਖੇ ਮਨਾ ਰਹੇ ਹਾਂ, ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀਗਾ ਕਿ ਤੂੰ ਕਿੰਨੀ ਪਾਪ ਕਰ ਰਿਹਾ, ਕਿੰਨੀ ਤਸ਼ੱਦਦ ਕਰ ਰਿਹਾ, ਕਿੰਨਾ ਇਹ ਜ਼ੁਲਮ ਕਰ ਰਿਹਾ। ਉਸ ਜਗ੍ਹਾ 'ਤੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ।
ਜਿਹੜਾ ਸ਼ਹੀਦੀ ਦਿਵਸ ਹੈ, ਇਹ ਅਸੀਂ ਮਨਾ ਰਹੇ ਹਾਂ ਤੇ ਅਸੀਂ ਬਹੁਤ ਖੁਸ਼ ਹਾਂ ਕਿ ਬਾਕੀ ਦੇ ਵੀ ਹਿੰਦੁਸਤਾਨ ਦੇ ਵਿੱਚ ਮਨਾ ਰਹੇ ਹਾਂ। ਪਰ ਔਰੰਗਜ਼ੇਬ ਨੇ ਜ਼ਬਰ ਬਹੁਤ ਕੀਤਾ ਸੀਗਾ। ਇਹ ਆਪਣੀ ਰੋਟੀ ਨਹੀਂ ਸੀ ਖਾਂਦਾ ਜਿੰਨਾ ਚਿਰ ਸਵਾ ਮਣ ਹਿੰਦੂਆਂ ਦਾ ਜਨੇਊ ਤੋਲ ਕੇ ਇਹਦੇ ਵਜ਼ੀਰ ਨੂੰ ਪੇਸ਼ ਨਹੀਂ ਸੀ ਕਰਦੇ। ਤੇ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਮੁਸਲਮਾਨ ਰੋਜ਼ ਔਰੰਗਜ਼ੇਬ ਬਣਾ ਦਿੰਦਾ ਸੀਗਾ, ਜ਼ਬਰਦਸਤੀ ਧਰਮ ਪਰਿਵਰਤਨ ਕਰਾ ਰਿਹਾ ਸੀਗਾ। ਪਰ ਅੱਜ ਦੀ ਜਿਹੜੀ ਸਰਕਾਰ ਹੈ, ਅਸੀਂ ਸਿੱਖ ਮਹਿਸੂਸ ਕਰ ਰਹੇ ਹਾਂ ਕਿ ਜੋ ਮੁਗਲ ਹਕੂਮਤ ਉਸ ਵੇਲੇ ਕਰ ਰਹੀ ਸੀਗੀ, ਉਹੀ ਕੁਛ ਅੱਜ ਸਿੱਖ ਕੌਮ ਦੇ ਨਾਲ ਹੋ ਰਿਹਾ ਹੈ। ਜਿਵੇਂ ਬਲੂ ਸਟਾਰ ਕੀਤਾ ਗਿਆ, ਫਿਰ ਚਿੱਠੀ ਸਿੰਘਪੁਰੇ ਦੇ ਵਿੱਚ ਸੰਨ ਦੋ ਹਜ਼ਾਰ ਦੇ ਵਿੱਚ ਤਰਤਾਲੀ ਸਿੱਖ ਫੌਜ ਨੇ ਮਾਰਤੇ। ਹੁਣ ਵੀ ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ, ਜਦ ਕਿ ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਨੂੰ ਰਿਹਾ ਕਰਤਾ ਸੀਗਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਔਰੰਗਜ਼ੇਬ ਜ਼ੁਲਮ ਕਰਦਾ ਸੀ, ਫਿਰ ਮੁਗਲ ਬਾਦਸ਼ਾਹ ਦੇ ਵਿੱਚ ਹਮਦਰਦੀ ਵੀ ਸੀਗੀ, ਜਿਵੇਂ ਜਹਾਂਗੀਰ ਦੀ ਸੀ। ਬੇਸ਼ੱਕ ਉਸ ਨੇ ਸ਼ਹੀਦ ਕਰਵਾਏ ਪੰਜਵੇਂ ਪਾਤਸ਼ਾਹ। ਸੋ ਅਸੀਂ ਜਿਹੜੇ ਸਿੱਖ ਹੈ, ਅਸੀਂ ਸਮਝਦੇ ਹਾਂ ਕਿ ਸਾਨੂੰ ਜ਼ਬਰਦਸਤੀ ਅੰਗਰੇਜ਼ਾਂ ਨੇ ਇੰਡੀਆ ਦੇ ਨਾਲ ਰਲਾਤਾ, ਕਿਉਂ ਕਰਕੇ ਕੋਈ ਵੋਟ ਨਹੀਂ ਪਵਾਈ ਸਾਥੋਂ, ਕੋਈ ਡੈਮੋਕ੍ਰੈਟਿਕ ਤਰੀਕਾ ਅਪਣਾਇਆ ਨਹੀਂ। ਕੁਛ ਸਿੱਖ ਪਾਕਿਸਤਾਨ ਦੇ ਵਿੱਚ ਰਹਿ ਗਏ, ਮੈਂ ਵੀ ਪਾਕਿਸਤਾਨੀ ਹੈ, ਮੈਂ ਇੱਧਰ ਆ ਗਿਆ। ਸੋ ਕੋਈ ਸਿਸਟਮ ਤੋਂ ਬਗੈਰ ਸਿੱਖਾਂ ਦਾ ਜਿਹੜਾ ਪਿਛੋਕੜ ਹੈ, ਉਹਦੇ ਨਾਲ ਇਹ ਤਬਾਦਲੇ ਨਹੀਂ ਹੋਏ। ਜੇ ਅੱਜ ਅਸੀਂ ਪਾਕਿਸਤਾਨ 'ਚ ਹੈ ਤੇ ਅਸੀਂ ਮੁਸਲਮਾਨ ਦੇ ਗੁਲਾਮ ਹੈ, ਜੇ ਅੱਜ ਅਸੀਂ ਇੰਡੀਆ 'ਚ ਹੈ ਤੇ ਹਿੰਦੂ ਦੇ ਗੁਲਾਮ ਹੈ। ਕੈਬਨਿਟ ਦੇ ਵਿੱਚ ਕੋਈ ਵੀ ਵਜ਼ੀਰ ਸੈਂਟਰ ਦੇ ਵਿੱਚ ਨਹੀਂ ਹੈਗਾ ਜਿਹਦੇ ਕੋਲੇ ਫੋਰਨ ਅਫੇਅਰਸ, ਰੱਖਿਆ ਵਜ਼ੀਰ ਹੋਵੇ, ਫਾਈਨੈਂਸ ਜਾਂ ਗ੍ਰਹਿ ਵਜ਼ੀਰ ਹੋਏ, ਜਦ ਕਿ ਪਹਿਲਾਂ ਹੁੰਦੇ ਸੀਗੇ ਤੇ ਪ੍ਰਾਈਮ ਮਿਨਿਸਟਰ ਵੀ ਸਿੱਖ ਇੱਕ ਵਾਰੀ ਬਣੇ ਸੀਗੇ।
ਸੋ ਸਾਡੀ ਗੱਲ ਸੁਣੀ ਨਹੀਂ ਜਾਂਦੀ। ਹੁਣ ਅਸੀਂ ਕਹਿੰਦੇ ਹਾਂ ਕਿ ਟ੍ਰੇਡ ਦੇ ਲਈ ਵਾਹਗਾ ਖੋਲ੍ਹ ਦਿੱਤਾ ਜਾਵੇ, ਪਰ ਮੇਰਾ ਮਤਲਬ ਉਹ ਬੰਦ ਕੀਤਾ ਹੈ। ਪਰ ਹਕੂਮਤ ਕਹਿੰਦੀ ਹੈ ਕਿ ਵਾਹਗਾ ਜੇ ਖੋਲ੍ਹ ਦਈਏ, ਇੱਥੇ ਸਿੱਖਾਂ ਤੇ ਪੰਜਾਬੀਆਂ ਨੂੰ ਫਾਇਦਾ ਹੋ ਜਾਊਗਾ। ਅਸੀਂ ਚੁਬਾਰ ਈਰਾਨ ਦੇ ਵਿੱਚ ਬੰਦਰਗਾਹ ਬਣਾਈ ਹੈ, ਜਿਹਦੇ ਨਾਲ ਅਸੀਂ ਟ੍ਰੇਡ ਕਰਿਆ ਕਰਾਂਗੇ ਅਫਗਾਨਿਸਤਾਨ, ਇਰਾਕ, ਈਰਾਨ, ਜਿਹੜੀਆਂ ਰੂਸ ਤੋਂ ਨਵੀਆਂ ਕੰਟਰੀਜ਼ ਬਣੀਆਂ ਨੇ। ਹੁਣ ਕਹਿਣ ਦਾ ਮਤਲਬ ਹੈ ਕਿ ਕੋਈ ਗੱਲ ਸਾਡੀ ਸੁਣੀ ਨਹੀਂ ਜਾਂਦੀ। ਹੁਣ ਸਾਨੂੰ ਡੈਮੋਕ੍ਰੇਸੀ ਤੋਂ ਵਾਂਝਿਆ ਕੀਤਾ ਗਿਆ ਇਹ ਜਮਹੂਰੀਅਤ ਤੋਂ। ਚੌਦਾਂ ਸਾਲ ਤੋਂ ਸਾਡੇ ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਔਰ ਫਿਰ ਇਹੋ ਜਿਹੇ ਕਾਨੂੰਨ ਲਾਏ ਗਏ ਹੈ, ਇਹ ਯੂ ਪੀ ਐਸ ਏ, ਫਿਰ ਐਫਸਪਾ, ਜਿਹਦੇ ਨਾਲ ਫੌਜ ਕਿਸੇ ਨੂੰ ਮਾਰ ਸਕਦੀ ਹੈ, ਕਿਸੇ ਦਾ ਜਬਰ ਜਨਾਹ ਕਰ ਸਕਦੀ ਹੈ, ਕਿਸੇ ਦੀਆਂ ਲੱਤਾਂ ਤੋੜ ਸਕਦੀ ਹੈ, ਕਿਸੇ ਨੂੰ ਡਿਸਅਪੀਅਰ ਕਰ ਸਕਦੀ ਹੈ, ਪਰ ਉਹਦੇ ਤੇ ਕੋਈ ਐਫ ਆਈ ਆਰ ਨਹੀਂ ਲਿਖੀ ਜਾਂਦੀ।
ਪਿੱਛੇ ਨੂੰ ਨਹੀਂ, ਉੱਪਰ ਨੂੰ ਕਰ ਲਓ, ਇੱਧਰ ਬਰਾਬਰ ਹੈ। ਜੀ ਜੀ।
ਸੋ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਯਾਦ ਆਉਂਦੇ ਹੈ ਤੇ ਬੜੀ ਚੰਗੀ ਚੀਜ਼ ਹੈ ਕਿ ਉਹਨਾਂ ਨੂੰ ਹਿੰਦ ਦਾ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਗਿਆ, ਪਰ ਉਹ ਮਨੁੱਖਤਾ ਦੀ ਚਾਦਰ ਸੀਗੇ, ਸਿਰਫ ਹਿੰਦ ਦੀ ਚਾਦਰ ਨਹੀਂ ਸੀਗੇ, ਉਹ ਮਨੁੱਖਤਾ ਦੀ ਚਾਦਰ ਸੀਗੇ। ਔਰ ਸਾਡੇ ਨਾਲ ਜੋ ਕੁਛ ਬੀਤ ਰਿਹਾ, ਅਸੀਂ ਨਿਰਾਸ਼ਤਾ ਦੇ ਵਿੱਚ ਹੈਗੇ ਹਾਂ ਕਿ ਸਾਡੀ ਗੱਲ ਕਦੇ ਸੁਣੀ ਨਹੀਂ ਜਾਂਦੀ, ਕਿਉਂ ਕਰਕੇ ਸਾਡੀ ਨੁਮਾਇੰਦਗੀ ਦਿੱਲੀ ਦੇ ਵਿੱਚ ਹੁਣ ਹੈ ਹੀ ਨਹੀਂ। ਮੋਦੀ ਸਾਹਿਬ ਹੈ, ਇਹ ਜਦੋਂ ਇਹਦਾ ਦਿਲ ਕਰਦਾ ਕਹਿੰਦਾ ਬਾਲਾਕੋਟ 'ਚ ਹਵਾਈ ਜਹਾਜ਼ਾਂ ਨਾਲ ਅਟੈਕ ਕਰ ਦਿਓ, ਸਰਜੀਕਲ ਸਟ੍ਰਾਈਕ ਕਰ ਦਿਓ, ਫਿਰ ਸੰਦੂਰ ਕਰ ਦਿਓ। ਹੁਣ ਤੁਸੀਂ ਤਾਂ ਠੀਕ ਹੈ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਕਰਦਾ, ਪਰ ਇਹਦੇ ਨਾਲ ਹਿੰਦੂਤਵਾ ਦਾ ਦੋ ਨਿਸ਼ਾਨੇ ਹੈ। ਇੱਕ ਵੱਟੇ ਦੇ ਨਾਲ ਦੋ ਪਰਿੰਦੇ ਮਾਰ ਸਕਦਾ ਮੋਦੀ।
ਲੜਾਈ ਤਾਂ ਪੰਜਾਬ 'ਚ ਹੋਣੀ ਹੈ, ਪੰਜਾਬ ਤਬਾਹ ਹੋ ਜਾਊਗਾ, ਉੱਧਰੋਂ ਦੂਸਰਾ ਪੰਜਾਬ ਤਬਾਹ ਹੋ ਜਾਊਗਾ ਪਾਕਿਸਤਾਨ ਦਾ। ਸੋ ਮੇਰਾ ਮਤਲਬ ਹੈ ਕਿ ਜਦੋਂ ਕੋਈ ਲੜਾਈ ਲੱਗਣੀ ਹੈ, ਜਿਹੜੇ ਲੋਕਾਂ ਦੇ ਮੈਦਾਨ ਦੇ ਵਿੱਚ ਜੰਗ ਲੱਗਣੀ ਹੈ, ਉਹਨਾਂ ਦੀ ਰਾਏ ਤਾਂ ਹੋਣੀ ਚਾਹੀਦੀ ਹੈ। ਸਾਨੂੰ ਕੋਈ ਪੁੱਛੇ ਨਹੀਂ ਜਾਂਦਾ, ਕੋਈ ਗੱਲ ਦੇ ਵਿੱਚ ਨਹੀਂ ਸਾਨੂੰ ਪੁੱਛਦੇ ਹੈਗੇ। ਹੁਣ ਦੂਸਰੀ ਗੱਲ ਹੈ ਕਿ ਇੰਨਾ ਜ਼ੁਲਮ ਕਰ ਕਰਕੇ ਕਸ਼ਮੀਰ ਦਾ ਤਿੰਨ ਸੌ ਸੱਤਰ ਤੋੜਤੀ, ਉਹਨਾਂ ਦੀ ਖੁਦ ਮੁਖਤਿਆਰੀ ਤੋੜਤੀ, ਪਰ ਉਹਦਾ ਨਤੀਜਾ ਕੀ ਨਿਕਲਿਆ ਕਿ ਤੁਸੀਂ ਕਸ਼ਮੀਰ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਕੇ ਕਿ ਹੁਣ ਉੱਥੇ ਅਮਨ ਹੋ ਗਿਆ। ਤੁਸੀਂ ਕਹਿੰਦੇ ਸੀਗੇ ਕਿ ਜੇ ਅਸੀਂ ਕਸ਼ਮੀਰ ਨੂੰ ਤਿੰਨ ਸੌ ਸੱਤਰ ਤੋੜ ਦਈਏ, ਉਹਦਾ ਦਰਜਾ ਸਟੇਟ ਦਾ ਛੋਟਾ ਕਰ ਦਈਏ, ਤਾਂ ਫਿਰ ਇੱਥੇ ਅਮਨ ਹੋ ਜਾਊਗਾ। ਹੁਣ ਕਿਹੜਾ ਅਮਨ ਹੋ ਰਿਹਾ? ਬਲਕਿ ਇੱਕ ਬਹੁਤ ਖਤਰਨਾਕ ਚੀਜ਼ ਪ੍ਰਗਟ ਹੋਈ ਹੈ ਜਿਹੜਾ ਕਸ਼ਮੀਰ ਦਾ, ਕਿ ਪਹਿਲਾਂ ਤਾਂ ਲੱਲੂ ਪੰਜੂ ਬੰਬ ਸਿੱਟ ਦਿੰਦੇ ਸੀਗੇ, ਨਾ ਉਹਨਾਂ ਦਾ ਪਤਾ ਸੀ ਕੌਣ ਹੈ, ਕੋਈ ਕੀ ਹੈ, ਕੋਈ ਕੀ ਹੈ। ਹੁਣ ਪੜ੍ਹੇ ਲਿਖੇ ਵਾਈਟ ਕਾਲਰ ਡਾਕਟਰ ਉਹ ਹੁਣ ਬੰਬ ਬਣਾ ਰਹੇ ਆ। ਤੇ ਜੇ ਇਹ ਚੀਜ਼ ਬੰਬ ਬਣਾਉਣ ਦੀ ਤੇ ਇਹਨਾਂ ਨੂੰ ਫਟਾਉਣ ਦੀ ਗੱਲ ਅੱਗੇ ਚਲੀ ਗਈ ਤਾਂ ਦਿੱਲੀ ਦਾ ਸੈਕਟਰੀਏਟ, ਪ੍ਰਾਈਮ ਮਿਨਿਸਟਰ ਦਾ ਘਰ, ਪਾਰਲੀਮੈਂਟ, ਇਹ ਕਿਵੇਂ ਇਹ ਸੇਫ ਰਹਿਣਗੀਆਂ? ਜਦੋਂ ਹੁਣ ਇਹ ਚੀਜ਼ ਪੜ੍ਹੇ ਲਿਖਿਆਂ ਦੇ ਵਿੱਚ ਘੁਸ ਗਈ ਹੈ, ਜਿਹੜੇ ਪੜ੍ਹੇ ਲਿਖੇ ਹੈਗੇ ਹੈ, ਉਹਨਾਂ ਨੇ ਜਦੋਂ ਮਰਨ ਤੋਂ ਡਰ ਛੱਡਤਾ ਤੇ ਉਹਨਾਂ ਨੇ ਹਥਿਆਰ ਚੱਕ ਲਏ। ਅੱਜ ਫੇਰ ਫਟ ਗਏ ਹੈ ਬੰਬ ਤੇ ਐਕਸਪਲੋਸਿਵਸ ਆ ਰਹੇ ਹੈ, ਐਮੂਨੇਸ਼ਨ ਬਾਹਰੋਂ ਆ ਰਹੀ ਹੈ, ਤੇ ਇੰਟੈਲੀਜੈਂਸ ਤਾਂ ਸਾਰੀ ਫੇਲ ਹੈ। ਮੋਦੀ ਸਾਹਿਬ ਦੀ ਇੰਟੈਲੀਜੈਂਸ ਸਾਰੀ ਫੇਲ ਹੈ, ਰੋ, ਆਈ ਬੀ, ਫੇਰ ਮਿਲਟਰੀ ਇੰਟੈਲੀਜੈਂਸ, ਬਾਕੀ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ।